ਸਿਆਸਤ ਨੇ ਤੁਹਾਡੀ ਸਰਕਾਰ ਦੀ ਇੱਕ ਬਹੁਤ ਵੱਡੀ ਪੰਜਾਬ ਨੂੰ ਕੁਇਟਮੈਂਟ ਸੀ ਨੈਸ਼ਨਲ ਕਨਵੀਨਰ ਸਾਹਿਬ ਦੀ ਕਿ ਅਸੀਂ ਹਰ ਸਾਲ ਇਹ ਤਿੰਨ ਦਰਿਆਵਾਂ ਦੇ ਸੂਬੇ ਦੇ ਵਿੱਚੋਂ 20000 ਕਰੋੜ ਰੁਪਇਆ ਮਾਈਨਿੰਗ ਤੋਂ ਕੰਟ੍ਰਿਬਿਊਟ ਕਰਾਂਗੇ ਪੰਜਾਬ ਦੇ ਖਜ਼ਾਨੇ ਦੇ ਵਿੱਚ ਇੱਥੇ ਮੰਤਰੀ ਸਾਹਿਬ ਵੀ ਬੈਠੇ ਨੇ ਐਵਰੇਜ 288 ਕਰੋੜ ਰੁਪਇਆ ਆ ਰਹੀ ਹੈ ਹਾਈ ਕੋਰਟ ਨੂੰ ਵੀ ਬਹੁਤ ਦਫਾ ਗਵਰਨਮੈਂਟ ਨੂੰ ਵਾਰਨਿੰਗ ਦੇ ਚੁੱਕੇ ਨੇ ਵੱਡੇ ਪੇਮਾਨੇ ਤੇ ਇਲੀਗਲ ਮਾਈਨਿੰਗ ਸਮੁੱਚੇ ਪੰਜਾਬ ਵਿੱਚ ਚੱਲ ਰਹੀ ਹੈ ਮੈਂ ਗਵਰਨਮੈਂਟ ਨੂੰ ਅਪੀਲ ਕਰੂੰਗਾ ਕੋਈ ਤੌਰ ਤਰੀਕਾ ਦਸੋਗੇ ਨੂੰ ਇਲੀਗਲ ਮਾਈਨਿੰਗ ਨੂੰ ਰੋਕਣ ਦਾ ਜਿਹੜਾ ਤੁਹਾਡੀ ਕਮਿਟਮੈਂਟ ਸੀ ਆਪ ਦੇ ਤੁਹਾਡੇ ਨੈਸ਼ਨਲ ਕਨਵੀਨਰ ਦੀ 20000 ਕਰੋੜ ਦੀ ਤਿੰਨਾਂ ਸਾਲਾਂ ਵਿੱਚ 60000 ਕਰੋੜ ਆਉਣਾ ਚਾਹੀਦਾ ਸੀ 60000 ਦੇ ਬਜਾਏ 900 ਕਰੋੜ ਤੋਂ ਥੱਲੇ ਆਇਆ ਤਾਂ ਵੇਅਰ ਇਜ਼ 댓59000 ਕਰੋੜ ਰੁਪਈਆ ਅਸੀਂ ਇਹ ਪੁੱਛਣਾ ਚਾਹੁੰਦੇ ਆ ਆ ਤੁਸੀਂ ਹੁਣ ਪਿਛਲੇ ਦਿਨ ਹੀ ਆਇਆ ਹੈ ਲਗਾਤਾਰ ਆ ਜਿਹੜਾ ਤੁਹਾਡਾ ਛਤਬੀਰ ਵਾਲਾ ਏਰੀਆ ਕਿੰਨੀ ਜ਼ਬਰਦਸਤ ਇੱਥੇ ਮਾਈਨਿੰਗ ਚੱਲਦੀ ਰਹੀ ਕੱਲ ਹੀ ਸਾਡੇ ਛੋਟੇ ਵੀਰ ਨੇ ਬੈਂ ਸਾਹਿਬ ਨੇ ਆਪਣੇ ਏਰੀਏ ਦੀ ਇਹ ਗੱਲ ਕਹੀ ਕਿ ਜੀ ਅਸੀਂ ਤਿੰਨ ਕੇਸਿਸ ਅਨੰਦਪੁਰ ਸਾਹਿਬ ਚ ਰਜਿਸਟਰ ਕੀਤੇ ਨੇ ਮੈਂ ਪੁੱਛਣਾ ਚਾਹੁੰਦਾ ਉਹ ਜਿਹੜੀ ਉੱਥੇ ਕੰਪਨੀ ਹੈ ਇੱਕ ਜਿਸ ਜਿਹਦੇ ਤੇ ਕੇਸ ਹੋਇਆ ਨਿਊ ਸਤਲਜ ਸਟੋਨ ਕਰੇਸ਼ ਇਦੇ ਬਾਰੇ ਥੋੜੀ ਜੀ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿਉਂਕਿ ਜੋ ਮੈਨੂੰ ਇਤਲਾਹ ਮਿਲੀ ਹੈ ਤੁਹਾਡੀ ਸਰਕਾਰ ਦੇ ਬڑے ਸੀਨੀਅਰ ਮੰਤਰੀ ਦੀ ਰਿਸ਼ਤੇਦਾਰੀ ਸੱਕਿਆਂ ਦੇ ਵਿੱਚ ਇੱਕ ਰਸ਼ੇ ਰਨ ਕੀਤਾ ਜਾ ਰਿਹਾ ਹੈ ਐਂਡ ਉਹਨੂੰ ਕੋਈ ਗਵਰਨਮੈਂਟ ਵੱਲੋਂ ਕੋਈ ਕਿਸੇ ਕਿਸਮ ਦਾ ਕਨੈਕਸ਼ਨ ਹੈ ਨਹੀਂ ਕੋਈ ਬਿਜਲੀ ਦਾ ਕਨੈਕਸ਼ਨ ਹੈ ਨਹੀਂ ਜਨਰੇਟਰ ਤੇ ਉਹ ਚੱਲ ਰਿਹਾ ਕੰਮ ਤੋਂ ਇਹ ਬੇਰੀ ਗੁਜ਼ਾਰੇ ਸੇ ਜ਼ੁਬਾਨੀ ਗੱਲਾਂ ਕਰਨ ਤੋਂ ਬਾਅਦ 3 ਸਾਲ ਗੁਜ਼ਰ ਗਏ ਮਾਰਚ ਦੇ ਵਿੱਚ 3 ਸਾਲ ਹੋ ਜਾਣੇ ਨੇ

ਜਿਹੜੇ ਪਰਿਵਾਰ ਦੇ ਉੱਤੇ ਸਟੋਨ ਕ੍ਰੈਸ਼ਰ ਪਿਛਲੇ 3 ਸਾਲ ਦਾ ਚੱਲ ਰਿਹਾ ਹੈ ਇਹਦੇ ਲੱਖਾਂ ਰੁਪਈਆ ਦੀ ਸਰ ਇੱਕ ਮੇਰੀ ਬੇਨਤੀ ਬਸ ਹੋ ਗਈ ਜੀ ਤੁਹਾਡੀ ਗੱਲ ਆ ਗਈ ਗੱਲ ਆ ਗਈ ਤੁਹਾਡੀ